ਕੱਲ ਤੁਹਾਡਾ ਵੀ ਨਾਮ ਸੀਗਾ ਬਾਹਰ ਕੱਢਣ ਵਾਲੀ ਸੂਚੀ ਦੇ ਵਿੱਚ, ਅੱਜ ਕੀ ਫੈਸਲਾ ਲਿੱਤਾ ਗਿਆ ਢੀਂਡਸਾ ਸਾਹਿਬ ਦੀ ਅਗਵਾਈ 'ਚ?
ਅਨੁਸ਼ਾਸਨੀ ਕਮੇਟੀ ਨੇ ਸੀਨੀਅਰ ਲੀਡਰਾਂ ਨੂੰ ਕੱਢਣ ਦਾ ਕੀਤਾ, ਉਹ ਗੈਰ ਵਿਧਾਨਕ ਆ, ਗੈਰ ਕਾਨੂੰਨੀ ਆ, ਗੈਰ ਮਾਨਤਾਵਾਂ ਪਰੰਪਰਾਵਾਂ ਦੇ ਉਲਟਾ, ਤੇ ਇਸ ਲਈ ਉਹ ਫੈਸਲੇ ਨੂੰ ਰੱਦ ਵੀ ਕੀਤਾ। ਪਾਰਟੀ ਹੈਡਲੈਸ ਹੋ ਗਈ, ਕਿਉਂਕਿ ਪਾਰਟੀ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਤੇ ਜਿਹੜੇ ਡੇਰਾ ਸਰਸਾ ਵਾਲਿਆਂ ਨਾਲ ਗੁਪਤ ਮੀਟਿੰਗਾਂ ਕਰਨ ਦੇ ਦੋਸ਼ ਜੱਗ ਜ਼ਾਹਰ ਹੋ ਗਏ।
ਜੀ। ਅਕਾਲੀ ਦਲ ਦਾ ਬਹੁਤ ਵੱਡਾ ਉਹਦੇ 'ਚ ਯੋਗਦਾਨ ਰਿਹਾ ਕਿ ਦੋ ਦੋ ਵਾਰ ਜੇ ਪ੍ਰੇਮ ਸਿੰਘ ਚੰਦੂਮਾਜਰਾ ਸਾਂਸਦ ਬਣੇ, ਦਿੱਲੀ ਦੇ ਵਿੱਚ ਪੰਜਾਬ ਦੀ ਅਗਵਾਈ ਕੀਤੀ, ਤਿੰਨ ਵਾਰ ਸਹੀ।
ਤਿੰਨ ਵਾਰ ਬਣੇ ਮੈਂ।
ਪਾਰਟੀ ਤੇ ਮਾੜਾ ਟਾਈਮ ਆਇਆ, ਪਾਰਟੀ ਤੋਂ ਗਲਤੀਆਂ ਹੋ ਗਈਆਂ, ਮਾੜੇ ਟਾਈਮ 'ਚ ਤੁਸੀਂ ਵੀ ਉਹਨਾਂ ਨੂੰ ਧੱਕਾ ਮਾਰ ਕੇ ਭੱਜ ਰਹੇ ਹੋ ਬਜਾਏ ਨਾਲ ਖੜਨ ਦੇ।
ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਇਹ ਆ, ਮਿੱਸਾ ਮੇਰੇ ਤੇ ਲੱਗਿਆ ਸਭ ਤੋਂ ਛੋਟੀ ਉਮਰ 'ਚ, ਸਭ ਤੋਂ ਲੰਮਾ ਸਮਾਂ ਐਮਰਜੈਂਸੀ 'ਚ ਮੈਂ ਜੇਲ੍ਹ 'ਚ ਰਿਹਾ। ਦੋ ਵਾਰੀ ਐਨ ਐਸ ਏ ਅੱਜ ਦੀ ਲੀਡਰਸ਼ਿਪ ਜੇ ਕਿਸੇ ਤੇ ਲੱਗਿਆ ਤਾਂ ਮੇਰੇ ਤੇ ਲੱਗਿਆ।
ਕੱਲ ਨੂੰ ਜੇਕਰ ਸੁਖਬੀਰ ਬਾਦਲ ਛੱਡ ਦਿੰਦੇ ਆ ਪ੍ਰਧਾਨਗੀ ਤਾਂ ਪਾਰਟੀ ਮੁੜ ਉਸ ਤਰ੍ਹਾਂ ਕਾਇਮ ਹੋ ਜਾਏਗੀ ਸਿਰਫ ਸੁਖਬੀਰ ਬਾਦਲ ਛੱਡਣ ਨਾਲ?
ਇਹ ਮੈਂ ਇਹ ਮੈਂ ਨਹੀਂ ਕਹਿੰਦਾ, ਇਹ ਦੁਨੀਆ ਕਹਿ ਰਹੀ ਆ, ਲੋਕ ਕਹਿ ਰਹੇ ਨੇ, ਝੁੰਦਾ ਕਮੇਟੀ ਦੇ ਵਿੱਚ ਹਰ ਵਰਕਰ ਨੇ ਇਹ ਗੱਲ ਕਹੀ ਆ।
ਸ਼੍ਰੋਮਣੀ ਅਕਾਲੀ ਦਲ ਨੂੰ ਵਿੱਚ ਜੋ ਫੈਸਲਾ ਬੀਤੇ ਦਿਨੀ ਸੁਖਬੀਰ ਸਿੰਘ ਬਾਦਲ ਉਹਨਾਂ ਵੱਲੋਂ ਲਿੱਤਾ ਗਿਆ ਸੀਗਾ, ਪਾਰਟੀ ਦੇ ਅੱਠ ਜਿਹੜੇ ਆਗੂ ਸੀ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਸੀ। ਅੱਜ ਉਹ ਆਗੂ ਚੰਡੀਗੜ੍ਹ 'ਚ ਇਕੱਠੇ ਹੋਏ ਨੇ ਸਰਪ੍ਰੀਤ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਦੀ ਅਗਵਾਈ 'ਚ। ਉਹਨਾਂ 'ਚ ਇੱਕ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਡੇ ਨਾਲ ਮੌਜੂਦ ਨੇ। ਚੰਦੂਮਾਜਰਾ ਸਾਹਿਬ, ਕੱਲ ਤੁਹਾਡਾ ਵੀ ਨਾਮ ਸੀਗਾ ਬਾਹਰ ਕੱਢਣ ਵਾਲੀ ਸੂਚੀ ਦੇ ਵਿੱਚ, ਅੱਜ ਕੀ ਫੈਸਲਾ ਲਿੱਤਾ ਗਿਆ ਢੀਂਡਸਾ ਸਾਹਿਬ ਦੀ ਅਗਵਾਈ 'ਚ?
ਸਰ ਸੁਖਦੇਵ ਸਿੰਘ ਢੀਂਡਸਾ ਪਾਰਟੀ ਦੇ ਸਰਪ੍ਰਸਤ ਨੇ, ਉਹਨੇ ਬਤੌਰ ਸਰਪ੍ਰਸਤ ਉਹਨਾਂ ਨੇ ਮਹਿਸੂਸ ਕੀਤਾ ਕਿ ਜੋ ਫੈਸਲਾ ਅਨੁਸ਼ਾਸਨੀ ਕਮੇਟੀ ਨੇ ਸੀਨੀਅਰ ਲੀਡਰਾਂ ਨੂੰ ਕੱਢਣ ਦਾ ਕੀਤਾ, ਉਹ ਗੈਰ ਵਿਧਾਨਕ ਆ, ਗੈਰ ਕਾਨੂੰਨੀ ਆ, ਗੈਰ ਮਾਨਤਾਵਾਂ ਪਰੰਪਰਾਵਾਂ ਦੇ ਉਲਟਾ, ਤੇ ਇਸ ਲਈ ਉਹ ਫੈਸਲੇ ਨੂੰ ਰੱਦ ਵੀ ਕੀਤਾ ਤੇ ਅੱਗੇ ਲਈ, ਕਿਉਂਕਿ ਹੁਣ ਪਾਰਟੀ ਹੈਡਲੈਸ ਹੋ ਗਈ, ਕਿਉਂਕਿ ਪਾਰਟੀ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਤੇ ਜਿਹੜੇ ਡੇਰਾ ਸਰਸਾ ਵਾਲਿਆਂ ਨਾਲ ਗੁਪਤ ਮੀਟਿੰਗਾਂ ਕਰਨ ਦੇ ਦੋਸ਼ ਜੱਗ ਜ਼ਾਹਰ ਹੋ ਗਏ, ਔਰ ਇੱਕ ਡੇਰਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਾ ਵਿਅਕਤੀ ਜਿਹੜਾ ਵਿਚੋਲਾ ਬਣਾ ਲਿਆ, ਚਿੱਠੀਆਂ ਆਦਾਨ ਪ੍ਰਦਾਨ ਕਰਦਾ ਰਿਹਾ, ਚਿੱਠੀਆਂ 'ਚ ਸੋਧ ਕਰਦਾ ਰਿਹਾ, ਉਸ ਵਿਅਕਤੀ ਦੀ ਵਿਚੋਲਗੀ ਆਪਣੇ ਘਰੇ ਬੈਠ ਕੇ ਕਰਦੇ ਰਹੇ।
ਜੀ।
ਇਹ ਜਾਣੀ ਗੱਲਾਂ ਜਦੋਂ ਜੱਗ ਜ਼ਾਹਰ ਹੋ ਗਈਆਂ, ਉਹ ਤੋਂ ਬਾਅਦ ਉਹ ਅਗਵਾਈ ਕਰਨ ਦੇ ਢੀਂਡਸਾ ਸਾਹਿਬ ਨੇ ਕਿਹਾ ਯੋਗ ਨਹੀਂ ਰਹੇ, ਇਸ ਕਰਕੇ ਜਨਰਲ ਡੈਲੀਗੇਟ ਇਜਲਾਸ ਬਣਾ ਕੇ ਨਵੀਂ ਰੂਪਰੇਖਾ ਤਿਆਰ ਕੀਤੀ ਜਾਏਗੀ।
ਤੁਹਾਡਾ ਜਿਹੜਾ ਸਿਆਸੀ ਕੱਦ ਹੈਗਾ, ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਉਹਦੇ 'ਚ ਯੋਗਦਾਨ ਰਿਹਾ ਕਿ ਦੋ ਦੋ ਵਾਰ ਜੇ ਪ੍ਰੇਮ ਸਿੰਘ ਚੰਦੂਮਾਜਰਾ ਸਾਂਸਦ ਬਣੇ, ਦਿੱਲੀ ਦੇ ਵਿੱਚ ਪੰਜਾਬ ਦੀ ਅਗਵਾਈ ਕੀਤੀ, ਤਿੰਨ ਵਾਰ ਸਹੀ।
ਤਿੰਨ ਵਾਰ ਬਣੇ ਮੈਂ।
ਪਾਰਟੀ ਤੇ ਮਾੜਾ ਟਾਈਮ ਆਇਆ, ਪਾਰਟੀ ਤੋਂ ਗਲਤੀਆਂ ਹੋ ਗਈਆਂ, ਮਾੜੇ ਟਾਈਮ 'ਚ ਤੁਸੀਂ ਵੀ ਉਹਨਾਂ ਨੂੰ ਧੱਕਾ ਮਾਰ ਕੇ ਭੱਜ ਰਹੇ ਹੋ ਬਜਾਏ ਨਾਲ ਖੜਨ ਦੇ।
ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਇਹ ਆ, ਮਿੱਸਾ ਮੇਰੇ ਤੇ ਲੱਗਿਆ ਸਭ ਤੋਂ ਛੋਟੀ ਉਮਰ 'ਚ, ਸਭ ਤੋਂ ਲੰਮਾ ਸਮਾਂ ਐਮਰਜੈਂਸੀ 'ਚ ਮੈਂ ਜੇਲ੍ਹ 'ਚ ਰਿਹਾ। ਦੋ ਵਾਰੀ ਐਨ ਐਸ ਏ ਅੱਜ ਦੀ ਲੀਡਰਸ਼ਿਪ ਜੇ ਕਿਸੇ ਤੇ ਲੱਗਿਆ ਤਾਂ ਮੇਰੇ ਤੇ ਲੱਗਿਆ। ਅਸੀਂ ਡਾਂਗਾ ਖਾ ਕੇ, ਸਿਰ ਪੜਾ ਕੇ, ਬਾਹਾਂ ਤੁੜਾ ਕੇ, ਜੇਲ੍ਹਾਂ ਕੱਟ ਕੇ, ਤਸ਼ੱਦਦ ਸਹਿ ਕੇ ਫੇਰ ਵਜ਼ੀਰ ਬਣਿਆ, ਐਮਪੀ ਬਣਿਆ।
ਹੂੰ ਤੇ ਸੁਖਬੀਰ ਬਾਦਲ ਕਿ ਸੁਖਬੀਰ ਬਾਦਲ ਕਿੱਦਾਂ ਬਣੇ ਆ?
ਅਸੀਂ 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 ਰੇਤ ਮਾਫੀਆ ਨਾਲ ਸ਼ਰਾਬ ਮਾਫੀਏ ਨਾਲ ਜਾਂ ਨਸ਼ਿਆਂ ਨਾਲ ਦੇ ਵਪਾਰ ਨਾਲ ਨਹੀਂ ਬਣੇ।
ਸੁਖਬੀਰ ਬਾਦਲ ਦੀ ਕੋਈ ਘਾਲਣਾ ਨਹੀਂ ਹੈ ਸ਼੍ਰੋਮਣੀ ਅਕਾਲੀ ਦਲ ਲਈ?
ਇਹ ਇਹਦਾ ਸੁਖਬੀਰ ਸਿੰਘ ਬਾਦਲ ਦੱਸਦੇ ਨੇ ਵੀ ਉਹਨਾਂ 'ਚ ਕੀ ਗੱਲ ਨਾ।
ਉਹਨੇ ਜਿੱਤ ਦਾ ਇਸ਼ੂ ਬਣਾਇਆ ਹੋਇਆ, ਈਗੋ ਇਸ਼ੂ ਬਣਾਇਆ ਹੋਇਆ।
ਉਹ ਜਿੱਦ ਫੜੀ ਬੈਠੇ ਆ ਉਹ ਲੋਕਾਂ ਦੇ। ਅਸੀਂ ਤਾਂ ਬਹੁਤ ਵਾਰੀ ਸਮਝਾ ਲਿਆ ਵੀ ਲੋਕਾਂ ਦੇ ਫਤਵੇ ਅੱਗੇ ਜਿੱਦ ਨਹੀਂ ਕਰੀਦੀ, ਲੋਕਾਂ ਦਾ ਫਤਵਾ ਮੰਨ ਲੈਣਾ ਚਾਹੀਦਾ।
ਹੂੰ ਹੂੰ
ਜੇ ਉਹ ਫਤਵਾ ਮੰਨ ਲੈਣ ਤਾਂ ਪਾਰਟੀ ਵੱਧ ਸਕਦੀ ਹੈ।
ਕੱਲ ਨੂੰ ਜੇਕਰ ਸੁਖਬੀਰ ਬਾਦਲ ਛੱਡ ਦਿੰਦੇ ਆ ਪ੍ਰਧਾਨਗੀ ਤਾਂ ਪਾਰਟੀ ਮੁੜ ਉਸ ਤਰ੍ਹਾਂ ਕਾਇਮ ਹੋ ਜਾਏਗੀ ਸਿਰਫ ਸੁਖਬੀਰ ਬਾਦਲ ਛੱਡਣ ਨਾਲ?
ਇਹ ਮੈਂ ਇਹ ਮੈਂ ਨਹੀਂ ਕਹਿੰਦਾ, ਇਹ ਦੁਨੀਆ ਕਹਿ ਰਹੀ ਆ, ਲੋਕ ਕਹਿ ਰਹੇ ਨੇ, ਝੁੰਦਾ ਕਮੇਟੀ ਦੇ ਵਿੱਚ ਹਰ ਵਰਕਰ ਨੇ ਇਹ ਗੱਲ ਕਹੀ ਆ।
ਹੂੰ ਬਿਲਕੁਲ ਠੀਕ ਹੈ। ਸੋ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਨਾਲ ਗੱਲ ਚੱਲ ਰਹੀ ਸੀ ਤੇ ਉਹਨਾਂ ਨੇ ਸਾਫ਼ ਕੀਤਾ ਹੈ ਕਿ ਵੀਹ ਸੌ ਬਾਈ ਤੋਂ ਅਸੀਂ ਰੌਲਾ ਪਾਉਂਦੇ ਆ ਰਹੇ ਹਾਂ, ਪਾਰਟੀ ਜੇ ਖਤਮ ਹੋ ਰਹੀ ਹੈ, ਪਾਰਟੀ ਜੇ ਥੱਲੇ ਨੂੰ ਜਾ ਰਹੀ ਹੈ, ਇੱਕੋ ਕਾਰਨ ਹੈ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਜੇ ਪ੍ਰਧਾਨਗੀ ਛੱਡਦੇ ਤਾਂ ਮੁੜ ਸ਼੍ਰੋਮਣੀ ਅਕਾਲੀ ਦਲ ਕਾਇਮ ਹੋ ਸਕਦਾ ਹੈ। ਹੁਣ ਜਾ ਕੇ ਸਥਿਤੀ ਕੀ ਹੈ, ਕੀ ਇਸ ਦਾ ਸਿਆਸੀ ਜਿਹੜਾ ਹੈਗਾ ਰੂਪ ਰੰਗ ਚੜ੍ਹਦਾ ਹੈ, ਦੇਖਣਾ ਬਾਕੀ ਹੋਏਗਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।